ਦੋਸਤੋ, ਅੱਜ ਦੇ ਇਹ ਸ਼ੋਅ ਵਿੱਚ ਸਤਨਾਮ ਸਿੰਘ ਚਾਹਲ ਵੱਲੋਂ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਆਪਾਂ ਪੰਜਾਬ ਦੇ ਵਿੱਚ ਜਿਹੜਾ ਨਸ਼ਿਆਂ ਦਾ ਸਮੁੰਦਰ ਚੱਲ ਰਿਹਾ ਸੀ, ਉਹਦੇ ਬਾਰੇ ਗੱਲਬਾਤ ਕਰਾਂਗੇ। ਪਿਛਲੇ ਕਾਫੀ ਲੰਬੇ ਸਮੇਂ ਤੋਂ ਪੰਜਾਬ ਦੀ ਹਰ ਗਲੀ ਵਿੱਚ, ਹਰ ਮੁਹੱਲੇ ਦੇ ਵਿੱਚ, ਹਰ ਸ਼ਹਿਰ ਤੇ ਪਿੰਡ ਦੇ ਵਿੱਚ ਗੈਰ ਕਾਨੂੰਨੀ ਤੌਰ ਦੇ ਉੱਤੇ ਨਸ਼ਿਆਂ ਦਾ ਕਾਰੋਬਾਰ ਜਿਹੜਾ ਉਹ ਚੱਲਦਾ ਆ ਰਿਹਾ ਸੀ, ਜਿਸ ਦੇ ਕਾਰਨ ਬਹੁਤ ਸਾਰੇ ਨੌਜਵਾਨ ਮੁੰਡੇ ਕੁੜੀਆਂ ਕੁੜੀਆਂ ਨਸ਼ਿਆਂ ਦਾ ਸੇਵਨ ਕਰਦੇ ਕਰਦੇ ਮੌਤ ਦੇ ਮੂੰਹ ਵਿੱਚ ਜਾ ਪਏ ਸਨ। ਇਹ ਅੰਕੜਾ ਬੇਸ਼ੱਕ ਮੇਰੇ ਕੋਲ ਅੱਜ ਨਹੀਂ, ਲੇਕਿਨ ਮੈਂ ਸਮਝਦਾ ਹਾਂ ਕਿ ਇਹ ਅੰਕੜਾ ਬਹੁਤ ਲੰਬਾ ਹੋਏਗਾ ਔਰ ਇਹਦੇ ਵਿੱਚ ਬਹੁਤ ਸਾਰੇ ਘਰਾਂ ਦੇ ਚਿਰਾਗ ਜਿਹੜੇ ਆ ਉਹ ਬੁਝ ਚੁੱਕੇ ਹਨ। ਲੇਕਿਨ ਜਿੱਥੇ ਇਸ ਨਾਮੁਰਾਦ ਬਿਮਾਰੀ ਨੇ ਬਹੁਤ ਸਾਰੀਆਂ ਮੌਤਾਂ ਨੂੰ ਆਪਣੇ ਕਲਾਵੇ ਵਿੱਚ ਲਿਆ ਆ, ਉੱਥੇ ਬਹੁਤ ਸਾਰੇ ਪਰਿਵਾਰਾਂ ਦੇ ਇਹ ਘਰਾਂ ਦੇ ਵਿੱਚ ਵੀ ਜਿਹੜਾ ਦੀਵਾ ਆ ਉਹ ਅਜੇ ਤੱਕ ਵੀ ਬਲ ਨਹੀਂ ਸਕਿਆ। ਨਤੀਜਾ ਕੀ ਨਿਕਲਿਆ? ਬਹੁਤ ਸਾਰੇ ਪਰਿਵਾਰ ਜਿਹੜੇ ਆ ਆਪਣੇ ਬੱਚਿਆਂ ਨੂੰ, ਆਪਣੇ ਮਰ ਚੁੱਕੇ ਬੱਚਿਆਂ ਨੂੰ ਅਜੇ ਤੱਕ ਰੋ ਰਹੇ ਹਨ ਔਰ ਉਹਨਾਂ ਦੀਆਂ ਯਾਦਾਂ ਨੂੰ ਆਪਣੇ ਵਿੱਚ ਸਮੋ ਸਮੋ ਕੇ ਉਹਨਾਂ ਦੀਆਂ ਯਾਦਾਂ ਨੂੰ ਤਾਜ਼ਾ ਕਰਦੇ ਹੋਏ ਹਰ ਰੋਜ਼ ਆਪਣੀਆਂ ਅੱਖਾਂ ਦੇ ਵਿੱਚੋਂ ਹੰਝੂ ਵਹਾ ਰਹੇ ਹਨ। ਪੰਜਾਬ ਸਰਕਾਰ ਨੇ ਹਾਲ ਹੀ ਵਿੱਚ ਔਰ ਪੰਜਾਬ ਪੁਲਿਸ ਨੇ ਰਲ ਮਿਲ ਕੇ ਇੱਕ ਕੰਪੇਨ ਸ਼ੁਰੂ ਕੀਤੀ ਸੀ ਕਿ ਇਕੱਤੀ ਮਈ ਤੱਕ ਪੰਜਾਬ ਦੇ ਵਿੱਚੋਂ ਨਸ਼ਿਆਂ ਦਾ ਖਾਤਮਾ ਸੰਪੂਰਨ ਤੌਰ ਦੇ ਉੱਤੇ ਖਤਮ ਕਰ ਦਿੱਤਾ ਜਾਏਗਾ। ਇਸ ਤੋਂ ਪਹਿਲਾਂ ਵੀ ਪੰਜਾਬ ਸਰਕਾਰ ਨੇ ਦੋ ਤਿੰਨ ਦਫਾ ਐਲਾਨ ਕੀਤਾ ਸੀ ਕਿ ਫਲਾਣੀ ਤਰੀਕ ਨੂੰ ਪੰਜਾਬ ਦੇ ਵਿੱਚੋਂ ਨਸ਼ਿਆਂ ਦਾ ਖਾਤਮਾ ਕਰ ਦਿੱਤਾ ਜਾਏਗਾ, ਲੇਕਿਨ ਉਹ ਐਲਾਨਨਾਮਾ ਐਲਾਨਨਾਮਾ ਹੀ ਬਣ ਕੇ ਰਹਿ ਗਿਆ। ਉਹਦੇ ਉੱਤੇ ਕੋਈ ਅਸਰਦਾਰ ਤਰੀਕੇ ਦੇ ਨਾਲ ਕਾਰਵਾਈ ਨਹੀਂ ਕੀਤੀ ਗਈ, ਜਿਸ ਕਾਰਨ ਪੰਜਾਬ ਸਰਕਾਰ ਦੇ ਉੱਪਰੋਂ ਲੋਕਾਂ ਦਾ ਭਰੋਸਾ ਜਿਹੜਾ ਉਹ ਟੁੱਟ ਕੇ ਰਹਿ ਗਿਆ। ਇਸ ਵਾਰ ਪੰਜਾਬ ਸਰਕਾਰ ਔਰ ਪੰਜਾਬ ਪੁਲਿਸ ਨੇ ਥੋੜਾ ਮਜ਼ਬੂਤੀ ਦੇ ਨਾਲ ਇਸ ਕੰਮ ਨੂੰ ਨੇਪਰੇ ਚਾੜਨ ਦੇ ਲਈ ਆਪਣੀ ਮੁਹਿੰਮ ਜਿਹੜੀ ਆ ਉਹ ਆਰੰਭ ਕੀਤੀ ਸੀ ਔਰ ਆਰੰਭ ਇਸ ਮੁਹਿੰਮ ਨੂੰ ਆਰੰਭ ਕਰਨ ਲੱਗਿਆਂ ਇਸ ਗੱਲ ਦਾ ਐਲਾਨ ਕੀਤਾ ਸੀ ਕਿ ਉਹ ਜਿਸ ਮੁਹਿੰਮ ਨੂੰ ਅੱਜ ਆਰੰਭ ਕਰ ਰਹੇ ਹਨ, ਉਸ ਨੂੰ ਇਕੱਤੀ ਮਈ ਤੱਕ ਸਫਲਤਾਪੂਰਵਕ ਖਤਮ ਕਰ ਲੈਣਗੇ। ਔਰ ਇਸ ਭਰੋਸੇ ਦੇ ਨੂੰ ਲੈ ਕੇ ਅੱਜ ਪੰਜਾਬ ਦੇ ਡੀਜੀਪੀ ਸ਼੍ਰੀ ਗੌਰਵ ਯਾਦਵ ਜੀ ਨੇ ਆਪਣੇ ਸਾਥੀਆਂ ਨੂੰ ਨਾਲ ਲੈ ਕੇ ਇੱਕ ਪ੍ਰੈਸ ਕਾਨਫਰੰਸ ਕੀਤੀ ਆ, ਜਿਸ ਦੇ ਨਾਲ ਉਹਨਾਂ ਨੇ ਪੰਜਾਬ ਦੇ ਲੋਕਾਂ ਨੂੰ ਔਰ ਵਿਦੇਸ਼ਾਂ ਵਿੱਚ ਵਸਦੇ ਪੰਜਾਬੀ ਭਾਈਚਾਰੇ ਦੇ ਲੋਕਾਂ ਨੂੰ ਇੱਕ ਇੱਕ ਖਬਰ ਦਿੱਤੀ ਆ ਕਿ ਪੰਜਾਬ ਦੇ ਵਿੱਚੋਂ ਨਸ਼ਿਆਂ ਦਾ ਬਿਲਕੁਲ ਖਾਤਮਾ ਕਰ ਦਿੱਤਾ ਗਿਆ ਆ। ਮੈਂ ਸਭ ਤੋਂ ਪਹਿਲਾਂ ਪੰਜਾਬ ਪੁਲਿਸ ਦੇ ਸੁਪਰੀਮੋ ਸ਼੍ਰੀ ਗੌਰਵ ਯਾਦਵ ਜੀ ਨੂੰ, ਪੰਜਾਬ ਦੇ ਮੁੱਖ ਮੰਤਰੀ ਸ਼੍ਰੀ ਭਗਵੰਤ ਜੀ ਨੂੰ ਆਪਣੇ ਦਿਲ ਦੀਆਂ ਡੂੰਘਾਈਆਂ ਤੋਂ ਇਸ ਗੱਲ ਦੀ ਵਧਾਈ ਦਿੰਦਾ ਆ ਕਿ ਪੰਜਾਬ ਦੇ ਵਿੱਚੋਂ ਉਹਨਾਂ ਨੇ ਰਲ ਮਿਲ ਕੇ ਇਸ ਨਾਮੁਰਾਦ ਬਿਮਾਰੀ ਨੂੰ ਆਪਣੇ ਵਾਅਦੇ ਅਨੁਸਾਰ ਖਤਮ ਕਰ ਦਿੱਤਾ ਆ। ਲੇਕਿਨ ਇਸ ਗੱਲ ਦੀ ਸ਼ੰਕਾ ਵੀ ਪਾਈ ਜਾ ਰਹੀ ਆ, ਕਿਉਂਕਿ ਸਾਡੇ ਕੋਲ ਰਿਪੋਰਟਾਂ ਜਿਹੜੀਆਂ ਆ ਰਹੀਆਂ, ਜੇਕਰ ਆਪਾਂ ਗਰਾਊਂਡ ਪੱਧਰ ਦੇ ਉੱਤੇ ਸੱਚਾਈ ਨੂੰ ਜਾਣਨ ਦਾ ਯਤਨ ਕਰੀਏ ਕਿ ਅਜੇ ਤੱਕ ਸਾਡੀ ਜਾਣਕਾਰੀ ਅਨੁਸਾਰ ਅੱਜ ਵੀ ਗਲੀਆਂ ਮੁਹੱਲਿਆਂ ਦੇ ਵਿੱਚ ਚੋਰੀ ਛੱਪੇ ਹੋ ਕੇ ਅਜੇ ਤੱਕ ਵੀ ਗੈਰ ਕਾਨੂੰਨੀ ਤੌਰ ਦੇ ਉੱਤੇ ਨਸ਼ੇ ਜਿਹੜੇ ਆ ਉਹ ਵੰਡੇ ਜਾ ਰਹੇ ਆ, ਔਰ ਸਾਡੇ ਨੌਜਵਾਨ ਮੁੰਡੇ ਕੁੜੀਆਂ ਪਹਿਲਾਂ ਵਾਂਗ ਹੀ ਨਸ਼ਿਆਂ ਦਾ ਸੇਵਨ ਜਿਹੜਾ ਉਹ ਕਰ ਰਹੇ ਆ। ਲੇਕਿਨ ਇਹਨੂੰ ਰੋਕਣ ਦੇ ਲਈ ਅਗਰ ਪੰਜਾਬ ਪੁਲਿਸ ਨੇ ਹੋਰ ਕੋਈ ਆਪਣਾ ਜਿਹੜਾ ਤੌਰ ਤਰੀਕਾ ਨਾ ਲੱਭਿਆ, ਤਾਂ ਮੈਂ ਸਮਝਦਾ ਹਾਂ ਕਿ ਪੰਜਾਬ ਪੁਲਿਸ ਨੇ ਜਿਹੜਾ ਇਹ ਕੰਪੇਨ ਪਹਿਲਾਂ ਆਰੰਭ ਕੀਤੀ ਸੀ, ਉਹ ਵੀ ਉਹਨਾਂ ਦੀ ਕੰਪੇਨ ਲੋਕਾਂ ਦੀਆਂ ਨਜ਼ਰਾਂ ਦੇ ਵਿੱਚ ਇੱਕ ਖੋਖਲੀ ਕੰਪੇਨ ਬਣ ਕੇ ਰਹਿ ਜਾਵੇਗੀ। ਇੱਕ ਗੱਲ ਜਿਹੜੀ ਗੌਰਵ ਯਾਦਵ ਜੀ ਨੇ ਕਹੀ ਆ, ਉਹ ਸਾਨੂੰ ਬਹੁਤ ਪਸੰਦ ਹੈ, ਔਰ ਇਸ ਗੱਲ ਲਈ ਅਸੀਂ ਕਾਫੀ ਲੰਬੇ ਸਮੇਂ ਤੋਂ ਪੰਜਾਬ ਪੁਲਿਸ ਦੇ ਉੱਪਰ ਔਰ ਪੰਜਾਬ ਸਰਕਾਰ ਦੇ ਉੱਪਰ ਇਸ ਗੱਲ ਦੀ ਦਬਾਅ ਬਣਾ ਕੇ ਰੱਖ ਰਹੇ ਸਾਂ ਕਿ ਜਿਸ ਹਲਕੇ ਦੇ ਵਿੱਚ ਅਗਰ ਕੋਈ ਆਦਮੀ ਨਸ਼ਾ ਮੈਂ ਵੇਚਦਾ ਫੜਿਆ ਗਿਆ, ਜਾਂ ਜਿਸ ਹਲਕੇ ਦੇ ਵਿੱਚ ਕੋਈ ਚੋਰੀ ਚਪਾਰੀ, ਕੋਈ ਡਕੈਤੀ, ਕੋਈ ਵੱਢ ਟੁੱਕ, ਕੋਈ ਹੋਰ ਕਿਸੇ ਕਿਸਮ ਦੀ ਅਣਸੁਖਾਵੀਂ ਘਟਨਾ ਹੁੰਦੀ ਹੈ, ਤਾਂ ਉਸ ਹਲਕੇ ਦਾ ਜਿਹੜਾ ਪੁਲਿਸ ਆਫੀਸਰ ਹੈ ਉਹ ਜ਼ਿੰਮੇਵਾਰ ਹੋਏਗਾ। ਨੈਤਿਕ ਤੌਰ ਤੇ ਹੀ ਜ਼ਿੰਮੇਵਾਰ ਨਹੀਂ ਹੋਏਗਾ, ਲੇਕਿਨ ਕਾਨੂੰਨੀ ਤੌਰ ਦੇ ਉੱਤੇ ਉਹ ਪੁਲਿਸ ਆਫੀਸਰ ਜ਼ਿੰਮੇਵਾਰ ਹੋਏਗਾ, ਔਰ ਉਹ ਜਿਹੜੀ ਘਟਨਾ ਉਸਦੇ ਹਲਕੇ ਵਿੱਚ ਹੋਈ ਆ, ਉਹਦੇ ਲਈ ਉਹਨੂੰ ਕਾਨੂੰਨੀ ਤੌਰ ਦੇ ਉੱਤੇ ਸਜ਼ਾ ਜਿਹੜੀ ਆ ਉਹ ਦਿੱਤੀ ਜਾਏਗੀ। ਇਹ ਬਹੁਤ ਵੱਡਾ ਇੱਕ ਮੈਂ ਸਮਝਦਾ ਹਾਂ ਕਿ ਐਲਾਨ ਜਿਹੜਾ ਪੰਜਾਬ ਪੁਲਿਸ ਦੇ ਮੁਖੀ ਵੱਲੋਂ ਕੀਤਾ ਗਿਆ ਆ, ਇਹ ਇੱਕ ਕਾਨੂੰਨ ਦੇ ਰਸਤੇ ਵਿੱਚ ਆਉਣ ਵਾਲੀਆਂ ਸਾਰੀਆਂ ਰੁਕਾਵਟਾਂ ਦੇ ਲਈ ਰਾਹ ਪੱਧਰਾ ਕਰਨ ਵਾਲੀ ਗੱਲ ਹੈ। ਪਹਿਲਾਂ ਅਕਸਰ ਇਹੋ ਹੀ ਹੁੰਦਾ ਸੀ ਕਿ ਅਗਰ ਕਿਸੇ ਥਾਂ ਦੇ ਉੱਤੇ ਕੋਈ ਘਟਨਾ ਹੁੰਦੀ ਹੈ ਤਾਂ ਉਸ ਹਲਕੇ ਦਾ ਜਿਹੜਾ ਸੰਬੰਧਿਤ ਪੁਲਿਸ ਆਫੀਸਰ ਸੀ, ਉਹ ਉਸ ਘਟਨਾ ਦੀ ਜ਼ਿੰਮੇਵਾਰੀ ਕੋਈ ਦੂਸਰੇ, ਤੀਸਰੇ ਜਾਂ ਚੌਥੇ ਆਦਮੀ ਦੇ ਉੱਪਰ ਮੜ੍ਹ ਦਿੰਦਾ ਸੀ ਔਰ ਆਪਣੀ ਜ਼ਿੰਮੇਵਾਰੀ ਤੋਂ ਉਹ ਸੁਰਖਰੂ ਹੋ ਕੇ ਇੱਕ ਪਾਸੇ ਨਿਕਲ ਜਾਂਦਾ ਸੀ। ਲੇਕਿਨ ਹੁਣ ਜਿਸ ਤਰ੍ਹਾਂ ਦਾ ਐਲਾਨ ਪੁਲਿਸ ਮੁਖੀ ਨੇ ਕੀਤਾ ਆ, ਉਹਦੇ ਲਈ ਹਰ ਪੁਲਿਸ ਮੁਖੀ, ਹਰ ਜ਼ਿਲ੍ਹੇ ਦਾ ਪੁਲਿਸ ਮੁਖੀ ਜਿੱਥੇ ਜ਼ਿੰਮੇਵਾਰ ਹੋਏਗਾ, ਉੱਥੇ ਕਾਨੂੰਨ ਦੇ ਰਖਵਾਲੇ ਜਿਹੜੇ ਆ ਇੱਧਰ ਉੱਧਰ ਘੁੰਮਦੇ ਦਿਖਾਈ ਦਿੰਦੇ ਹਨ, ਉਹ ਆਪਣੀ ਜ਼ਿੰਮੇਵਾਰੀ ਦੇ ਨਾਲ ਆਪਣੀਆਂ ਡਿਊਟੀਆਂ ਜਿਹੜੀਆਂ ਉਹ ਨਿਭਾਉਣ ਦੇ ਕਾਬਲ ਹੋ ਸਕਣਗੇ। ਅਗਰ ਉਹ ਆਪਣੀ ਜ਼ਿੰਮੇਵਾਰੀ ਠੀਕ ਤਰੀਕੇ ਦੇ ਨਾਲ ਨਹੀਂ ਨਿਭਾਉਣਗੇ ਤਾਂ ਕਾਨੂੰਨ ਉਹਨਾਂ ਦੇ ਕੋਲੋਂ ਜਵਾਬਦੇਹੀ ਜ਼ਰੂਰ ਮੰਗੇਗਾ, ਜਿਸ ਦੇ ਜਿਸ ਦੇ ਨਾਲ ਉਹਨਾਂ ਨੂੰ ਕਾਨੂੰਨ ਅਨੁਸਾਰ ਸਜ਼ਾ ਵੀ ਦਿੱਤੀ ਜਾ ਸਕਦੀ ਆ। ਮੈਂ ਸਮਝਦਾ ਹਾਂ ਇੱਕ ਗੌਰਵ ਯਾਦਵ ਜੀ ਨੂੰ, ਬੇਸ਼ੱਕ ਉਹ ਪੁਲਿਸ ਮੁਖੀ ਹਨ, ਉਹਨਾਂ ਨੂੰ ਆਪਣੇ ਡਿਪਾਰਟਮੈਂਟ ਦਾ, ਆਪਣੇ ਵਿਭਾਗ ਦਾ ਬਹੁਤ ਸਾਰਾ ਲੰਮਾ ਤਜਰਬਾ ਹੋਏਗਾ, ਲੇਕਿਨ ਅਸੀਂ ਜ਼ਰੂਰ ਇੱਕ ਸਲਾਹ ਦੇਣੀ ਚਾਹੁੰਦੇ ਹਾਂ ਕਿ ਜੋ ਕੁਛ ਆਪਣੇ ਮੂੰਹ ਦੇ ਵਿੱਚੋਂ ਉਹਨਾਂ ਨੇ ਅੱਜ ਇਹ ਗੱਲ ਕੱਢੀ ਆ, ਉਹਦੇ ਉੱਤੇ ਪਹਿਰਾ ਜ਼ਰੂਰ ਦਿੱਤਾ ਜਾਵੇ, ਤਾਂ ਕਿ ਭਵਿੱਖ ਦੇ ਵਿੱਚ ਉਹ ਇੱਕ ਕਾਨੂੰਨ ਹੀ ਐਸਾ ਬਣ ਜਾਵੇ ਕਿ ਜਿਸ ਜ਼ਿਲ੍ਹੇ ਦੇ ਵਿੱਚ, ਜਿਸ ਹਲਕੇ ਦੇ ਵਿੱਚ ਕੋਈ ਮਾੜੀ ਘਟਨਾ ਪੈਦਾ ਹੁੰਦੀ ਹੈ ਜਾਂ ਕੋਈ ਵੱਢ ਵਢਾਂਗਾ ਹੁੰਦਾ ਆ ਜਾਂ ਕੋਈ ਕਿਸੇ ਦਾ ਚੋਰੀ ਡਾਕਾ ਜਾਂ ਕੋਈ ਲੁੱਟ ਖੋਹ ਦੀ ਵਾਰਦਾਤ ਹੁੰਦੀ ਆ, ਉਸ ਹਲਕੇ ਦਾ ਐਸਐਚਓ, ਉਸ ਹਲਕੇ ਦਾ ਪੁਲਿਸ ਆਫੀਸਰ ਉਹ ਉਹਦੇ ਲਈ ਜਵਾਬਦੇਹ ਗਿਣਿਆ ਜਾਣਾ ਚਾਹੀਦਾ ਆ। ਇਹ ਅਗਰ ਇਹ ਜਿਹੜੀ ਆ ਬਾਤ, ਇਹ ਜਿਹੜਾ ਕਾਨੂੰਨ ਹੈ, ਕਾਨੂੰਨ ਤਾਂ ਇਹਦੇ ਬਾਰੇ ਅਜੇ ਤੱਕ ਸ਼ਾਇਦ ਨਹੀਂ ਬਣਿਆ, ਇਹ ਜਿਹੜਾ ਸਟੈਂਡਿੰਗ ਆਰਡਰ ਆ ਅਗਰ ਇਸੇ ਤਰ੍ਹਾਂ ਹੀ ਜਾਰੀ ਰਿਹਾ ਤਾਂ ਮੈਂ ਸਮਝਦਾ ਹਾਂ ਕਿ ਦੇ ਪੰਜਾਬ ਵਿੱਚੋਂ ਜਿਹੜੀਆਂ ਘਟਨਾਵਾਂ ਹੁੰਦੀਆਂ ਆ, ਜਿਹੜਾ ਵੱਢ ਵਡਾਂਗਾ ਹੁੰਦਾ ਆ, ਹਰ ਰੋਜ਼ ਕਤਲੇ ਆਮ ਹੁੰਦਾ ਆ।
ਥਾਂ ਥਾਂ ਤੇ ਬੰਬ ਬਲਾਸਟ ਹੁੰਦੇ ਆ, ਲੇਕਿਨ ਕੋਈ ਫੜਿਆ ਨਹੀਂ ਜਾਂਦਾ। ਇਹ ਸਾਰੀਆਂ ਘਟਨਾਵਾਂ, ਇਹ ਸਾਰੀਆਂ ਵਾਰਦਾਤਾਂ ਜਲਦੀ ਤੋਂ ਜਲਦੀ ਖਤਮ ਹੋ ਜਾਣਗੀਆਂ। ਲੇਕਿਨ ਇੱਕ ਗੱਲ ਮੈਂ ਪੰਜਾਬ ਪੁਲਿਸ ਦੇ ਮੁਖੀ ਸਾਹਿਬਾਨ ਨੂੰ ਵੀ ਕਹਿਣਾ ਚਾਹੁੰਦਾ ਹਾਂ ਕਿ ਠੀਕ ਹੈ, ਉਹਨਾਂ ਨੇ ਇਹ ਐਲਾਨ ਕਰ ਦਿੱਤਾ ਆ ਕਿ ਇਕੱਤੀ ਮਈ ਤੱਕ, ਇਕੱਤੀ ਮਈ ਸਾਡੇ ਇੱਥੇ ਯੂ ਐਸ ਏ ਦੇ ਵਿੱਚ ਅੱਜ ਸ਼ਾਇਦ, ਜਦੋਂ ਆਪਾਂ ਇੰਡੀਆ ਦੀ ਗੱਲ ਕਰਾਂਗੇ ਤਾਂ ਉੱਥੇ ਅੱਜ ਪਹਿਲੀ ਜੂਨ ਹੈ। ਮਤਲਬ ਕਹਿਣ ਦਾ ਵੀ ਉਹ ਉੱਥੇ ਉਹ ਸੈਲੀਬ੍ਰੇਟ ਕਰ ਚੁੱਕੇ ਹੋਣਗੇ ਕਿ ਪੰਜਾਬ ਦੇ ਵਿੱਚੋਂ ਨਸ਼ਿਆਂ ਦਾ ਖਾਤਮਾ ਹੋ ਚੁੱਕਾ ਹੋ ਚੁੱਕਾ ਹੈ ਔਰ ਇਹਦੇ ਲਈ ਉਹਨਾਂ ਨੇ ਸੈਲੀਬ੍ਰੇਟ ਕਰ ਚੁੱਕੇ ਆ। ਅਸੀਂ ਅੱਜ ਕਰ ਲੈਂਦੇ ਆ ਕਿਉਂਕਿ ਅੱਜ ਇੱਥੇ ਇਕੱਤੀ ਮਈ ਆ, ਲੇਕਿਨ ਇੱਕ ਗੱਲ ਪੰਜਾਬ ਪੁਲਿਸ ਦੇ ਮੁਖੀ ਨੂੰ ਭੁੱਲਣੀ ਨਹੀਂ ਚਾਹੀਦੀ ਕਿ ਅਜੇ ਤੱਕ ਜੇਕਰ ਆਪਾਂ ਗਰਾਊਂਡ ਪੱਧਰ ਦੀਆਂ ਰਿਪੋਰਟਾਂ ਤੇ ਵੱਲ ਥੋੜ੍ਹੀ ਜਿਹੀ ਵੀ ਨਜ਼ਰ ਮਾਰੀਏ ਕਿ ਅਜੇ ਤੱਕ ਜਿਹੜਾ ਨਸ਼ਾ ਆ, ਅਸਲੀਅਤ ਇਹ ਆ, ਬਾਕੀ ਗੱਲਾਂ ਬਾਤਾਂ ਜੋ ਮਰਜ਼ੀ ਹੋਣ, ਸਰਕਾਰ ਕੋਈ ਵੀ ਅੰਕੜੇ ਦੇਈ ਜਾਵੇ, ਲੇਕਿਨ ਅਸਲੀਅਤ ਇਹ ਆ ਕਿ ਅਜੇ ਤੱਕ ਪੰਜਾਬ ਵਿੱਚੋਂ ਨਸ਼ਿਆਂ ਦਾ ਖਾਤਮਾ ਬਿਲਕੁਲ ਨਹੀਂ ਹੋਇਆ। ਅਜੇ ਤੱਕ ਵੀ ਗਲੀਆਂ ਮੁਹੱਲਿਆਂ ਦੇ ਵਿੱਚ ਉਸੇ ਤਰ੍ਹਾਂ ਹੀ ਨਸ਼ਿਆਂ ਦੀ ਵਿਕਰੀ ਹੋ ਰਹੀ ਹੈ। ਠੀਕ ਹੈ, ਨਸ਼ਿਆਂ ਦਾ ਨਸ਼ਿਆਂ ਨੂੰ ਠੱਲ੍ਹ ਪਾਈ ਗਈ ਹੋਏਗੀ, ਲੇਕਿਨ ਨਸ਼ਿਆਂ ਦਾ ਖਾਤਮਾ ਬਿਲਕੁਲ ਨਹੀਂ ਹੋਇਆ। ਸੋ ਮੈਂ ਬੇਨਤੀ ਕਰਦਾ ਹਾਂ ਪੰਜਾਬ ਪੁਲਿਸ ਨੂੰ ਵੀ ਕਿ ਪੰਜਾਬ ਸਰਕਾਰ ਨੂੰ ਵੀ ਕਿ ਉਹ ਆਪਣੀ ਮੁਹਿੰਮ ਨੂੰ ਵੀ ਢਿੱਲੀ ਨਾ ਪੈਣ ਦੇਣ। ਜੇਕਰ ਉਹਨਾਂ ਨੇ ਆਪਣੀ ਮੁਹਿੰਮ ਨੂੰ ਢਿੱਲੀ ਪੈਣ ਦਿੱਤਾ ਤਾਂ ਇਹ ਜਿਹੜਾ ਨਸ਼ਿਆਂ ਵਰਗੀ ਕੋਹੜ ਦੀ ਬਿਮਾਰੀ ਆ, ਇਹ ਹੋਰ ਕੈਂਸਰ ਵਾਂਗ ਫੈਲ ਜਾਏਗੀ ਔਰ ਇੱਥੋਂ ਤੱਕ ਪਹੁੰਚ ਜਾਏਗੀ ਤੇ ਇੱਥੋਂ ਵਾਪਸ ਇਹਦਾ ਇਲਾਜ ਲੱਭ ਸਕਣਾ ਬੜਾ ਮੁਸ਼ਕਲ ਹੈ। ਦੂਸਰੀ ਗੱਲ ਇੱਕ ਮੈਂ ਹੋਰ ਕਹਿਣਾ ਚਾਹੁੰਦਾ ਹਾਂ ਕਿ ਜਿਸ ਜਗ੍ਹਾ ਦੇ ਉੱਤੇ ਜਿਹੜੇ ਨਸ਼ੇੜੀ ਸਾਡੇ ਭੈਣ ਭਰਾ ਆ, ਉਹ ਇਸ ਪੱਧਰ ਤੱਕ ਪਹੁੰਚ ਚੁੱਕੇ ਆ ਕਿ ਉਹਨਾਂ ਕੋਲੋਂ ਨਸ਼ਿਆਂ ਦਾ ਸੇਵਨ ਕਰਨਾ ਛੱਡ ਸਕਣਾ ਬਹੁਤ ਮੁਸ਼ਕਲ ਹੈ, ਉਹਨਾਂ ਨੂੰ ਨਸ਼ਾ ਛੁਡਾਊ ਕੇਂਦਰਾਂ ਵਿੱਚ ਪਹੁੰਚਾਇਆ ਜਾਂਦਾ ਆ। ਉੱਥੇ ਮੈਨੂੰ ਇਸ ਗੱਲ ਦੀ ਜਾਣਕਾਰੀ ਨਹੀਂ ਕਿ ਉਹਨਾਂ ਨੂੰ ਸਰਕਾਰੀ ਪੱਧਰ ਦੇ ਉੱਤੇ ਕੋਈ ਸਹਾਇਤਾ ਦਿੱਤੀ ਜਾਂਦੀ ਆ ਜਾਂ ਨਹੀਂ ਦਿੱਤੀ ਜਾਂਦੀ। ਦਿੱਤੀ ਜਾਂਦੀ ਹੋਏਗੀ, ਕਿਉਂਕਿ ਮੈਂ ਵੀ ਕਾਫੀ ਸਾਰੇ ਇਹ ਸਹਾਇਤਾ ਜਾਂ ਮੁੜ ਵਸਾਊ ਕੇਂਦਰ ਜਿੰਨੇ ਵੀ ਹੈਗੇ ਆ, ਉਹਨਾਂ ਵਿੱਚ ਵਿਜ਼ਿਟ ਕੀਤੀ ਆ। ਜਿਸ ਤਰ੍ਹਾਂ ਦਾ ਉਹਨਾਂ ਦਾ ਰਹਿਣਾ ਬਹਿਣਾ ਆ, ਜਿੰਨਾ ਦਾ ਜਿਸ ਤਰ੍ਹਾਂ ਦਾ ਉਹਨਾਂ ਦਾ ਉੱਥੇ ਖਰਚਾ ਵਰਚਾ ਆ, ਉਹਨੂੰ ਦੇਖ ਕੇ ਲੱਗਦਾ ਆ ਕਿ ਜ਼ਰੂਰ ਉਹਨਾਂ ਨੂੰ ਕਿਸੇ ਕਿਸਮ ਦੀ ਸਰਕਾਰੀ ਸਹਾਇਤਾ ਮਿਲਦੀ ਹੋਏਗੀ। ਲੇਕਿਨ ਇੱਕ ਗੱਲ ਮੈਂ ਪੰਜਾਬ ਪੁਲਿਸ ਨੂੰ ਔਰ ਪੰਜਾਬ ਸਰਕਾਰ ਨੂੰ ਵੀ ਕਹਿਣਾ ਚਾਹੁੰਦਾ ਆ ਕਿ ਉੱਥੇ ਜਿੰਨੇ ਵੀ ਸਾਡੇ ਨਸ਼ਾ ਕਰਨ ਵਾਲੇ ਨੌਜਵਾਨ ਆ, ਮੁੰਡੇ ਕੁੜੀਆਂ ਤਾਂ ਖੈਰ ਮੈਂ ਦੇਖੀਆਂ ਨਹੀਂ, ਲੇਕਿਨ ਜਿੰਨੇ ਵੀ ਨੌਜਵਾਨ ਆ ਉਹਨਾਂ ਨੂੰ ਉੱਥੇ ਸਹੀ ਤਰੀਕੇ ਦੇ ਨਾਲ ਟਰੀਟ ਨਹੀਂ ਕੀਤਾ ਜਾ ਰਿਹਾ। ਮੇਰਾ ਕਹਿਣ ਦਾ ਮਤਲਬ, ਸਹੀ ਤਰੀਕੇ ਦਾ ਮਤਲਬ ਇਹ ਆ ਕਿ ਉਹਨਾਂ ਦਾ ਬਣਦਾ ਜਿਹੜਾ ਜਿਸ ਤਰੀਕੇ ਨਾਲ ਉਹਨਾਂ ਦਾ ਇਲਾਜ ਹੋਣਾ ਚਾਹੀਦਾ ਆ, ਉਸ ਤਰੀਕੇ ਦੇ ਨਾਲ ਉਹ ਉਹਨਾਂ ਦਾ ਇਲਾਜ ਨਹੀਂ ਹੋ ਹੋ ਰਿਹਾ। ਸੋ ਸਰਕਾਰ ਨੂੰ ਵੀ ਚਾਹੀਦਾ ਆ ਕਿ ਘੱਟੋ ਘੱਟ ਕੁਝ ਸਮੇਂ ਬਾਅਦ ਉਹਨਾਂ ਉੱਥੇ ਦੀ ਇਨਸਪੈਕਸ਼ਨ ਕੀਤੀ ਜਾਵੇ, ਜੇ ਸੈਂਟਰ ਦੇ ਵਿੱਚ ਜਿਹੜੀਆਂ ਜਿਹੜੀਆਂ ਵੀ ਕਮੀਆਂ ਪੇਸ਼ੀਆਂ ਆ ਉਹਨਾਂ ਨੂੰ ਦੂਰ ਕਰਨ ਦਾ ਜਾਂ ਦੂਰ ਕਰਵਾਉਣ ਦਾ ਯਤਨ ਕੀਤਾ ਜਾਵੇ। ਸੋ ਇਹ ਕੁੱਲ ਮਿਲਾ ਕੇ ਇੱਕ ਪਾਸੜ ਮੁਹਿੰਮ ਨਹੀਂ ਹੈ। ਇਹ ਨਹੀਂ ਹੈਗਾ ਵੀ ਨਸ਼ਿਆਂ ਨੂੰ ਖਤਮ ਕਰਦੇ ਜਾਓ ਔਰ ਦੂਸਰੇ ਪਾਸੇ ਉਹ ਦੂਸਰੀਆਂ ਜਿਹੜੀਆਂ ਸਮੱਸਿਆਵਾਂ ਇਸ ਰਸਤੇ ਵਿੱਚ ਆਉਂਦੀਆਂ ਆ ਉਹਨਾਂ ਨੂੰ ਖਤਮ ਕਰਨ ਵੱਲ ਯਤਨ ਨਾ ਕਰੋ। ਸੋ ਇਸ ਪਾਸੇ ਚਾਰੇ ਪਾਸੇ ਧਿਆਨ ਦੇਣ ਦੀ ਲੋੜ ਹੈ। ਸਾਨੂੰ ਇਸ ਗੱਲ ਦੀ ਅੱਜ ਖੁਸ਼ੀ ਹੈ, ਜੇਕਰ ਪੁਲਿਸ ਮੁਖੀ ਨੇ ਇਸ ਗੱਲ ਦਾ ਐਲਾਨ ਕੀਤਾ ਆ ਕਿ ਇਕੱਤੀ ਮਾਰਚ ਤੱਕ ਪੰਜਾਬ ਦੇ ਵਿੱਚੋਂ ਨਸ਼ਿਆਂ ਦਾ ਖਾਤਮਾ ਜਿਹੜਾ ਉਹ ਮੁਕੰਮਲ ਤੌਰ ਦੇ ਉੱਤੇ ਖਤਮ ਹੋ ਚੁੱਕਾ ਆ। ਅਸੀਂ ਵੀ ਅੱਜ ਉਹਨਾਂ ਨਾਲ ਮਿਲ ਕੇ ਇਹ ਇਸ ਗੱਲ ਨੂੰ ਸੈਲੀਬ੍ਰੇਟ ਕਰਦੇ ਹਾਂ ਔਰ ਉਹਨਾਂ ਦੀ ਖੁਸ਼ੀ ਵਿੱਚ ਸ਼ਰੀਕ ਹੁੰਦੇ ਹੋਏ ਔਰ ਉਹਨਾਂ ਦਾ ਧੰਨਵਾਦ ਕਰਦੇ ਹਾਂ ਕਿ ਜਿਹੜੀ ਖੁਸ਼ੀ ਦੀ ਖਬਰ ਉਹਨਾਂ ਨੇ ਪੰਜਾਬੀਆਂ ਨੂੰ ਦਿੱਤੀ ਹੈ, ਉਹ ਖੁਸ਼ੀ ਦੀ ਖਬਰ ਹਮੇਸ਼ਾ ਹੀ ਉਹ ਖੁਸ਼ੀ ਦੇ ਵਿੱਚ ਤਬਦੀਲ ਹੁੰਦੀ ਰਹੇ ਔਰ ਐਸੇ ਦਿਨ ਪੰਜਾਬੀਆਂ ਨੂੰ ਮੁੜ ਕੇ ਨਾ ਦੇਖਣੇ ਪੈਣ ਕਿ ਨਸ਼ਿਆਂ ਦਾ ਸੇਵਨ ਕਰਦੇ ਕਰਦੇ ਪਰਿਵਾਰ ਜਿਹੜੇ ਆ, ਪਰਿਵਾਰਾਂ ਦੇ ਮੁੰਡੇ ਜਿਹੜੇ ਆ, ਉਹਨਾਂ ਦੀਆਂ ਅਸਥੀਆਂ ਜਿਹੜੀਆਂ ਉੱਥੋਂ ਚੱਕਣੀਆਂ ਪੈਣ ਔਰ ਉਹਨਾਂ ਦੀਆਂ ਅਸਥੀਆਂ ਨੂੰ ਮੋਢਾ ਜਿਹੜਾ ਉਹਨਾਂ ਦੇ ਬਾਪ ਮਾਂ ਨੂੰ ਦੇਣਾ ਪਵੇ। ਇਹ ਇੱਕ ਬਹੁਤ ਵੱਡੀ ਤਰਾਸਦੀ ਆ ਜਿਸ ਨੂੰ ਖਤਮ ਕੀਤਾ ਜਾਣਾ ਜ਼ਰੂਰੀ ਸੀ। ਔਰ ਮੈਂ ਸਮਝਦਾ ਹਾਂ ਅੱਜ ਦਾ ਐਲਾਨ ਜਿਹੜਾ ਪੁਲਿਸ ਮੁਖੀ ਨੇ ਕੀਤਾ ਆ ਉਹ ਬਹੁਤ ਸ਼ਲਾਘਾਯੋਗ ਹੈ ਔਰ ਇਹ ਐਲਾਨ ਇਸੇ ਤਰ੍ਹਾਂ ਹੀ ਖੁਸ਼ੀਆਂ ਭਰਾ ਭਰਿਆ ਦਿਨ ਲੈ ਕੇ ਆਉਂਦਾ ਰਹੇ ਤਾਂ ਕਿ ਪੰਜਾਬ ਦੇ ਲੋਕ ਇਸੇ ਤਰ੍ਹਾਂ ਹੀ ਹੱਸਦੇ ਵਸਦੇ ਰਹਿਣ। Thank you very much.